ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ, ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਲੋਕ ਮਤ ਵਾਸੀ ਵੱਲੋਂ ਹੋਣ ਪੁਕਾਰਾਂ, ਲੋਕ ਮਤ ਵਾਸੀ ਵੱਲੋਂ ਹੋਣ ਪੁਕਾਰਾਂ। ਦੋਏ ਜੋੜ ਸਾਹਿਬਾ ਅਰਜ਼ ਗੁਜ਼ਾਰਾਂ, ਦੋਏ ਜੋੜ ਸਾਹਿਬਾ ਅਰਜ਼ ਗੁਜ਼ਾਰਾਂ। ਮੋੜੋਗੇ ਮੁਹਾਰਾਂ ਕਿਸ ਵੇਲੇ, ਸੱਚਖੰਡ ਰਹਿਣ ਵਾਲਿਆ, ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਪਾਰਬ੍ਰਹਮ ਤੇਰੀ ਯਾਦ ਸਤਾਵੇ, ਪਾਰਬ੍ਰਹਮ ਤੇਰੀ ਯਾਦ ਸਤਾਵੇ। ਆਤਮ ਧੁਨ ਇੱਕ ਅੰਦਰ ਬਿਲਲਾਵੇ, ਆਤਮ ਧੁਨ ਇੱਕ ਅੰਦਰ ਬਿਲਲਾਵੇ। ਰਹੇ ਕੋਈ ਨਾ ਜਗਤ ਸੁਹੇਲੇ, ਸੱਚਖੰਡ ਰਹਿਣ ਵਾਲਿਆ ਏ, ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਦੁਨੀਆ ਫਾਨੀ ਦਿਸੇ ਲੁਕਾਈ, ਦੁਨੀਆ ਫਾਨੀ ਦਿਸੇ ਲੁਕਾਈ। ਤੱਤਾਂ ਦੀ ਦੇਹ ਰਹੇ ਨਾ ਸਥਾਈ, ਤੱਤਾਂ ਦੀ ਦੇਹ ਰਹੇ ਨਾ ਸਥਾਈ। ਓ ਭੇਟਾ ਅਗਨੀ ਦੇ ਹੋਣ ਵੇਲ ਕੁਵੇਲੇ, ਸੱਚ
ਖੰਡ ਰਹਿਣ ਵਾਲਿਆ,
ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਆਖਰ ਨਾਤਾ ਰਿਹਾ ਨਾ ਜਹਾਨੀ, ਆਖਰ ਨਾਤਾ ਰਿਹਾ ਨਾ ਜਹਾਨੀ। ਬਿਨ ਤੇਰੇ ਪਿਤਾ ਬਣਦਾ ਨਹੀਂ ਕੋਈ ਬਾਨੀ, ਬਿਨ ਤੇਰੇ ਪਿਤਾ ਬਣਦਾ ਨਾ ਕੋਈ ਬਾਨੀ। ਕਰਕੇ ਵਿਜੋਗੀ ਛੱਡ ਦੇ ਅਕੇਲੇ, ਓ
ਸੱਚਖੰਡ ਰਹਿਣ ਵਾਲਿਆ,
ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ, ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਖਸਮ ਗੁਸਾਈ ਪਕੜੀ ਬਾਹੀਂ, ਖਸਮ ਗੁਸਾਈ ਪਕੜੀ ਬਾਹੀਂ, ਸੋਈ ਸੁਰਤੀ ਜਗਤ ਜਗਾਵੀਂ, ਸੋਈ ਸੁਰਤੀ ਜਗਤ ਜਗਾਵੀਂ। ਕਿਸੇ ਕੰਮ ਨਹੀਂ ਆਉਣੇ ਪੈਸੇ ਧੇਲੇ, ਸੱਚਖੰਡ ਰਹਿਣ ਵਾਲਿਆ,
ਕਦੋਂ ਹੋਣਗੇ ਦੀਦਾਰੀ ਮੇਲੇ,
ਸੱਚਖੰਡ ਰਹਿਣ ਵਾਲਿਆ, ਕਦੋਂ ਹੋਣਗੇ ਦੀਦਾਰੀ ਮੇਲੇ, ਸੱਚਖੰਡ ਰਹਿਣ ਵਾਲਿਆ। ਹਰ ਸੰਗਤ ਜੀ, ਹੋਲੀ ਦਾ ਤਿਉਹਾਰ ਸ਼ਾਇਦ ਆਉਣ ਵਾਲਾ ਹੈ, ਜਿਸ ਵੇਲੇ ਜਿੰਨੇ ਵੀ ਗੁਰੂ ਪੀਰ ਅਵਤਾਰ ਪੈਗੰਬਰ ਆਏ, ਆਪ ਜੀ ਭਲੀ ਭਾਂਤੀ ਇੱਕ ਭਗਤ ਹੋਣ ਦੇ ਨਾਤੇ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਜਾਣਦੇ ਹੋ। ਸੋ ਇਹ ਲਿਖਤ 16 ਪੋਹ 2021 ਬਿਕਰਮੀ, ਪਿੰਡ ਡੋਗਰਾ, ਤਰਲੋਕ ਸਿੰਘ ਦੇ ਗ੍ਰਹਿ ਗੁਰਦਾਸਪੁਰ। ਬਹੁਤ ਛੋਟੀ ਜਿਹੀ, ਜ਼ਿਆਦਾ ਲੰਮਾ ਸਮਾਂ ਮੈਂ ਸਹਿਮੇ ਨੂੰ ਜੋ ਕਿਰਪਾ ਕੀਤੀ ਹੈ। ਸੱਤ ਰੰਗ ਨਿਸ਼ਾਨ ਦੀ ਕਿੰਨੀ ਮਹਾਨਤਾ ਹੈ। ਉਸ ਵੇਲੇ ਵੀ ਸੱਤ ਰੰਗ ਨਿਸ਼ਾਨ ਨੇ ਹੀ ਪ੍ਰਹਲਾਦ ਭਗਤ ਦੀ ਰੱਖਿਆ ਕਰਕੇ ਤੇ ਹਰਨਾਸ਼ਕ ਨੂੰ ਸਬਕ ਸਿਖਾਇਆ ਸੀ ਤੇ ਉਸ ਦੀ ਹੰਕਾਰ ਨੂੰ ਚੂਰ-ਚੂਰ ਕੀਤਾ ਸੀ। ਸੋ ਹਰ ਬਾਣੀ ਸੱਚੇ ਪਾਤਸ਼ਾਹ ਜੀ ਦੀ ਫਰਮਾਨ ਕਰਦੀ ਹੈ, ਸੱਤ ਰੰਗ ਨਿਸ਼ਾਨ ਕਹੇ, ਜਿਸ ਵੇਲੇ ਪ੍ਰਹਲਾਦ ਨੂੰ ਸਾੜਨ ਲੱਗੀ ਹੋਲੀ, ਹਰਨਾਸ਼ਕ ਦਿੱਤੀ ਵਡਿਆਈ ਆ, ਉਸ ਵੇਲੇ ਸੱਤਾਂ ਰੰਗਾਂ ਦੀ ਗਲ ਵਿੱਚ ਪਾਈ ਸੀ ਝੋਲੀ। ਏਡੀ ਵੱਡੀ ਇਹ ਖੇਡ ਆ ਪਰਮੇਸ਼ਵਰ ਦੀ।
ਜਿਵੇਂ ਆਪਾਂ ਪਰਮੇਸ਼ਰ ਦੀ ਕਹਿੰਦੇ ਨਾ ਵਡਿਆਈ, ਉਹ ਕਲਮਾਂ ਨਾਲ ਨਹੀਂ ਲਿਖੀ ਸਕਦੀ, ਉਹ ਸੱਤਾਂ ਸਾਗਰਾਂ ਦੀ ਸਿਆਹੀ ਬਣਾ ਲਓ ਤੇ ਤਾਂ ਵੀ ਉਹਨੂੰ ਮੁੱਕ ਜਾਊਗੀ, ਪਰ ਉਹਦੀ ਵਡਿਆਈ ਨਹੀਂ ਮੁੱਕਦੀ। ਇਸੇ ਤਰ੍ਹਾਂ ਹੀ ਉਹਦੇ ਸੱਤ ਰੰਗ ਨਿਸ਼ਾਨ ਜਿਹੜੇ ਪਰਮੇਸ਼ਰ ਦੇ ਉੱਤੇ ਉਹਨੇ ਕਿਰਪਾ ਕਰਕੇ ਉਜਾਗਰ ਕੀਤੇ ਨੇ, ਜ਼ਾਹਰ ਕੀਤੇ ਨੇ, ਨਿਸ਼ਾਨ ਬਣਾਇਆ ਹੈ, ਇਸ ਦੀ ਵੀ ਵਡਿਆਈ ਨਹੀਂ ਲਿਖ ਸਕਦੇ ਉਹਦੇ ਨਿਸ਼ਾਨ ਦੀ। ਸੱਤਾਂ ਰੰਗਾਂ ਦੀ ਗਲ ਵਿੱਚ ਪਾਈ ਸੀ ਚੋਲੀ, ਬਹੁ ਰੂਪੀਆ ਵੇਸ ਵਟਾਈਆ, ਪ੍ਰਹਲਾਦ ਨੂੰ ਚੁੱਕ ਆਪਣੀ ਡੋਲੀ, ਆਪਣੀ ਗੋਦੀ ਵਿੱਚ ਟਿਕਾਈਆ। ਭਗਤ ਨੇ ਭਗਵਾਨ ਨੂੰ ਮਾਰੀ ਬੋਲੀ, ਭਗਵਾਨ ਨੂੰ ਮਾਰੀ ਬੋਲੀ, ਅੰਦਰੇ ਅੰਦਰ ਆਵਾਜ਼ ਸੁਣਾਈਆ, ਉਹ ਹੁਣ ਆਪਣੇ ਕੰਡੇ ਤੋਲੀਂ ਕਿ ਮੈਨੂੰ ਇਹ ਜਿਹੜੀ ਇਮਤਿਹਾਨ ਦੀ ਘੜੀ ਦੇ ਵਿੱਚ ਪਾਸ ਕਰਾਵੀਂ ਤੇ ਆਪਣੇ ਕੰਡੇ ਉੱਤੇ ਤੋਲ ਲਵੀਂ, ਕਿਤੇ ਮੈਂ ਇਹ ਨਾ ਹੋਵੇ ਤੇਰੇ ਕੰਡੇ ਤੇ ਪੂਰਾ ਨਾ ਤੋਲ ਸਕਾਂ। ਸੱਚ ਤਰਾਜੂ ਹੱਥ ਉਠਾਈਆ, ਵੇਖੀਂ ਖਾਕ ਵਿੱਚ ਨਾ ਰੋਲੀਂ। ਤਨ ਮਾਟੀ ਭਸਮ ਕਰਾਈਆ, ਤੇਰੇ ਉੱਤੋਂ ਆਪਾ ਵਾਰ ਕੋਲ ਕੋਲੀ। ਘਾਲਣਾ ਤੇਰੀ ਝੋਲੀ ਪਾਈਆ। ਆਪਾਂ ਛੋਟੇ ਛੋਟੇ ਤਾਨਿਆਂ ਤੋਂ, ਮਿਹਣਿਆਂ ਤੋਂ, ਜਦੋਂ ਵੀ ਭਗਤ ਭਗਵਾਨ ਦੇ ਰਾਹ ਤੇ ਚੱਲਦਾ ਹੈ, ਉਸ ਨੂੰ ਬਹੁਤ ਵੱਡੀਆਂ ਮੁਸ਼ਕਲਾਂ, ਬੜੇ ਤਾਨੇ, ਬੜੇ ਮਿਹਣੇ, ਬੜਾ ਕੁਝ ਸੁਣਨਾ ਪੈਂਦਾ ਹੈ। ਉਹ ਸਾਰਾ ਕੁਝ ਹੀ ਆਪਾਂ ਉਹ ਪਰਮੇਸ਼ਵਰ ਦੀ ਅੱਗੇ ਰੱਖੀ ਜਾਣਾ, ਉਹਦੇ ਚਰਨਾਂ 'ਚ ਲਿਆ ਕੇ ਵੀ ਯਾਰ ਇਹਨਾਂ ਨੂੰ ਬਖਸ਼ ਕਰ, ਮਿਹਰ ਕਰ। ਆਪਣੇ ਦਿਲ ਦਿਮਾਗ ਉੱਪਰ ਨਹੀਂ ਭਾਰ ਪਾਉਣਾ, ਕਿਉਂਕਿ ਸਾਡਾ ਮਾਲਕ ਹੈਗਾ, ਅਸੀਂ ਉਹਨੂੰ ਆਪਣੀ ਕਿਰਪਾ ਕਰਨੀ ਹੈ। ਸ੍ਰੀ ਭਗਵਾਨ ਕਿਹਾ, ਬੱਚਾ ਪਾ ਨਾ ਰੌਲੀ, ਮਿਹਰ ਨਜ਼ਰ ਦਿਆਂ ਰਖਾਈ ਹੈ। ਕਿਹੜੀ ਗੱਲ ਹੈ? ਮਿਹਰ ਨਜ਼ਰ ਦਿਆਂ ਰਖਾਈ ਹੈ, ਇਹ ਸੱਤ ਰੰਗ ਪਾਉਣ ਵਾਲੀ ਛੱਡ ਜਾਏ ਹੌਲੀ। ਸੱਤਾਂ ਦਾ ਮਾਲਕ ਸਿਰ ਤੇਰੇ ਹੱਥ ਰਖਾਈ ਹੈ। ਜਿਨ੍ਹਾਂ ਰੰਗਾਂ ਪਿੱਛੇ ਰੱਖਿਆ, ਕਰਾਂ ਤੇਰੀ ਉੱਪਰ ਧੌਲੀ। ਧਰਤੀ ਵੇਸ ਵਟਾਈ ਆ, ਜੋਤੀ ਜੋਤ ਸਰੂਪ ਪਰ ਆਪਣੀ ਕਿਰਪਾ ਕਰ, ਮਿਹਰਬਾਨ ਹੋਏ ਸਹਾਈ ਆ। ਸੱਤਾਂ ਰੰਗਾਂ ਅੰਦਰ ਭਗਤ ਕੀਤੀ ਰੱਛਿਆ, ਮਿਹਰਬਾਨ ਦਇਆ ਕਮਾਈ ਆ, ਨਾਲੇ ਅਗਲੀ ਪਾ ਕੇ ਪਿੱਛਿਆ, ਸੱਚ ਦਿੱਤਾ ਸਮਝਾਈ ਆ। ਨਾਲੇ ਵੱਖਰਾ ਲੇਖ ਲਿਖਿਆ, ਧੁਰ ਦੀ ਧਾਰ ਸਮਝਾਈ ਆ। ਜਿਸ ਵੇਲੇ ਕਲਯੁਗ ਅੰਧ ਅੰਧੇਰਾ ਹੋਵੇ, ਰੈਣ ਮੱਸਿਆ ਮੁਸ਼ਕਲ ਹੱਲ ਨਾ ਕੋਈ ਕਰਾਈਆ, ਉਸ ਵੇਲੇ ਸ੍ਰੀ ਭਗਵਾਨ ਨਿਰਗੁਣ ਸਰੂਪ ਆਵੇ ਨੱਸਿਆ, ਨਰ ਨਿਰੰਕਾਰ ਫੇਰਾ ਪਾਈਆ। ਸੱਤਾਂ ਰੰਗਾਂ ਦਾ ਨਿਸ਼ਾਨ ਬਣਾ ਕੇ 3.5 ਹੱਥਿਆ, ਦੇਵੇ ਲੋਕ ਮਾਤ ਵਡਿਆਈ ਆ। ਜਿਸ ਵੇਲੇ ਜਿਸ ਦੇ ਪਿੱਛੇ ਪ੍ਰਹਲਾਦ ਮੈਨੂੰ ਰੱਖਿਆ, ਇਸ ਦੇ ਪਿੱਛੇ ਚਾਰ ਯੁੱਗ ਦੇ ਵਿਛੜੇ ਭਗਤ ਤਰਾਈ ਆ, ਮਾਨ ਵਡਿਆਈ ਦੇ ਕੇ ਹੱਕਿਆ, ਹਾਕਮ ਧੁਰ ਦਾ ਦਿਆਂ ਬਣਾਈ ਆ। ਸੱਤਾਂ ਰੱਖ ਕੇ ਲੱਜਿਆ, ਘਰ ਘਰ ਦਿਆਂ ਝੁਲਾਈ ਆ। ਸੱਤਾਂ ਰੱਖ ਕੇ ਲੱਜਿਆ, ਘਰ ਘਰ ਦਿਆਂ ਝੁਲਾਈ ਆ। ਕੋਝਿਆਂ ਕਮਲਾਂ ਬਣਾ ਕੇ ਚੰਗਿਆਂ, ਚੰਗੀ ਤਰ੍ਹਾਂ ਆਪਣਾ ਵਜੂਦ ਦਿਆਂ ਵਿਖਾਈ ਆ। ਜਿਸ ਤਰ੍ਹਾਂ ਤੇਰਾ ਰੰਗ ਰੰਗਿਆ, ਇਸੇ ਤਰ੍ਹਾਂ ਸੱਤਾਂ ਰੰਗਾਂ ਦੀ ਧਾਰ ਤੇਰੇ ਅੰਦਰ ਵਿਖਾਈ ਆ। ਨਾਲੇ ਮੌਜ ਦੇਵਾਂ ਨਾਲ ਪਲੰਘਿਆਂ, ਨਾਲੇ ਬਿਨ ਦੀਵੇ ਬਾਤੀ ਜੋਤ ਰੁਸ਼ਨਾਈ ਆ। ਨਾਲੇ ਪਾਰ ਕਰਾਂ ਡੂੰਘੇ ਵਹਿਣ ਵਹਿੰਦਿਆਂ, ਅਣਤਾਰੂ ਪਾਰ ਲੰਘਾਈ ਆ। ਨਾਲੇ ਪੂਰਬ ਕਰਮ ਦਾ ਲੇਖ ਅਗਾੜੀ ਜੋ ਦੱਬਿਆ ਪੜਦਾ ਆਪ ਉਠਾਈ ਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਤੇਰਾ ਲੇਖੇ ਤੇਰੇ ਪਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕ ਨਿਸ਼ਾਨਾ ਲਹਿਣਾ ਜਗਤ ਜਹਾਨਾ, ਸਤਯੁਗ ਤ੍ਰੇਤਾ ਦੁਆਪਰ ਕਲਯੁਗ, ਪੂਰਬ ਦੇਵਨਹਾਰਾ ਦਾਨਾ, ਦਾਤਾ ਹੋ ਕੇ ਸਾਚੀ ਚ ਪਾਈ। ਸੋ ਬਾਣੀ ਤਾਂ ਇਹਦੇ ਬਾਰੇ ਬਹੁਤ ਜ਼ਿਆਦਾ ਵਡਿਆਈ ਹੈ। ਸੋ ਸੱਤ ਰੰਗ ਨਿਸ਼ਾਨ ਜਿਹੜੇ ਸਾਨੂੰ ਇਸ ਵੇਲੇ ਹਮੇਸ਼ਾ ਹੀ ਪਰਮੇਸ਼ਵਰ ਇੱਕ ਅਖਾੜਾ ਜਿਹਨੂੰ ਕਹਿ ਦਿੰਦੇ ਭਲਵਾਨ, ਹਮੇਸ਼ਾ ਹੀ ਅਖਾੜਾ ਬਣਾਉਂਦਾ ਆਇਆ, ਬਣਾਉਂਦਾ ਰਹੇਗਾ, ਬਣਾ ਰਿਹਾ ਹੈ। ਉਹ ਅਖਾੜੇ ਦੇ ਵਿੱਚ ਅਸੀਂ ਕਿਵੇਂ, ਜਿਵੇਂ ਬੇਨਤੀ ਕੀਤੀ ਪ੍ਰਹਲਾਦ ਜੀ ਨੇ ਕਿ ਕਿਰਪਾ ਕਰੀਂ, ਮੈਨੂੰ ਸਫਲ ਕਰੀਂ, ਅਸਫਲ ਨਾ ਹੋਣ ਦਵੀਂ। ਸਾਨੂੰ ਇਸ਼ਾਰਾ ਕਰਦੇ ਨੇ ਕਿ ਅਸੀਂ ਇੱਕ ਹੋ ਜਾਈਏ। ਜੇ ਸੱਤਾਂ ਰੰਗਾਂ ਨੇ ਮਿਲ ਕੇ ਪਰਮੇਸ਼ਵਰ ਨੇ ਇਹਨਾਂ ਸਾਰਿਆਂ ਦਾ ਜੋੜ ਜੋੜ ਦਿੱਤਾ, ਤੇ ਇਸੇ ਤਰ੍ਹਾਂ ਹੀ ਪਰਮੇਸ਼ਵਰ ਦੇ ਚਰਨਾਂ 'ਚ ਬੇਨਤੀ ਹੈ ਕਿ ਹਰ ਸੰਗਤ ਇਸੇ ਤਰ੍ਹਾਂ ਜੁੜੀ ਰਵੇ, ਸਾਰੇ ਦੇਸ਼, ਸਾਰਾ ਸੰਸਾਰ ਇਸੇ ਤਰ੍ਹਾਂ ਜੁੜ ਜਾਵੇ ਤੇ ਪ੍ਰੇਮ ਸ਼ਾਂਤੀ ਸਾਰੇ ਰਵੇ। ਕਾਲੇ ਰੰਗ ਤੋਂ ਲਾਲ ਰੰਗ ਦਾ ਸਫ਼ਰ ਸਾਡਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਰਵਾ ਦੇਵੇ। ਇਹ ਸੱਤ ਰੰਗ ਸਾਨੂੰ ਜਾਤਾਂ ਪਾਤਾਂ ਮਜ਼ਹਬਾਂ ਤੋਂ ਰਹਿਤ ਹੋਣ ਲਈ ਸੰਦੇਸ਼ ਦਿੰਦੇ ਨੇ। ਸਾਨੂੰ ਵੱਖ-ਵੱਖ ਨਸਲਾਂ, ਭੇਦ ਭਾਵ, ਰੰਗ, ਜਿਵੇਂ ਭਾਰਤ ਦੇ ਸੰਵਿਧਾਨ ਵਿੱਚ ਵੀ ਇਹ ਸਾਨੂੰ ਸੰਦੇਸ਼ ਦਿੰਦੇ ਨੇ ਕਿ ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ, ਏਕ ਹੋ ਜਾਓ, ਇੱਕ ਦੇ ਹੋ ਜਾਓ, ਇੱਕ ਪਰਮੇਸ਼ਵਰ ਦੇ ਗੁਣ ਗਾਓ। ਤੇ ਸੋਹੰ ਦਾ ਅਰਥ ਹੁਣੇ ਆਪ ਜੀ ਨੂੰ ਦੱਸਿਆ ਭਾਜੀ ਹੁਣਾਂ ਨੇ। ਤੋ ਸੋਹੰ ਆਤਮਾ ਪਰਮਾਤਮਾ ਦੇ ਸੁਰਤ ਸ਼ਬਦ ਦਾ ਮੇਲ ਕਰਦੇ ਰਹੋ ਤੇ ਕੋਈ ਜਾਤ ਪਾਤ, ਦੀਨ ਮਜ਼ਹਬ ਤੇ ਵਖਰੇਵੇਂ ਦੀ ਗੱਲ ਨਹੀਂ ਹੋਣੀ ਚਾਹੀਦੀ। ਇੱਕ ਪਰਮਾਤਮਾ ਸਾਰਿਆਂ ਦਾ ਇੱਕੋ ਹੈ, ਏਕ ਹੀ ਪਰਮੇਸ਼ਰ, ਏਕਸ ਕੇ ਬੱਚੇ ਏਕਸ ਕੇ ਹਮ ਬਾਰਕ। ਆਓ ਅਸੀਂ ਜੈਕਾਰੇ ਲਾਉਂਦੇ ਹਾਂ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ।